ਤੁਹਾਨੂੰ ਇੱਕ ਅੱਜ ਅਸੀਂ ਐਸੀ ਕਹਾਣੀ ਸੁਣਾਵਾਂਗੇ ਜਿਹਨੂੰ ਸੁਣ ਕੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ। ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ ਪਤਾ ਨਹੀਂ, ਕਿ ਲੋਕਾਂ ਦੇ ਅੰਦਰ ਐ ਜੀ ਅੱਗ ਲੱਗੀ ਹੋਈ ਆ। ਮੈਂ ਸਿੱਧੇ ਲਫ਼ਜ਼ਾਂ ਦੇ ਵਿੱਚ ਕਹਾਂ, ਕਿਉਂਕਿ ਕਿਉਂ ਕਹਿਣਾ ਪੈ ਰਿਹਾ, ਜਿਹੜੀ ਇਹ ਕਹਾਣੀਆਂ, ਜਿਹੜੀ ਇਹ ਸਟੋਰੀ ਆ, ਹੈ ਹੀ ਇਸ ਤਰ੍ਹਾਂ ਦੀ ਆ। ਤੁਸੀਂ ਵੀ ਜਿਹੜਾ ਇਸ ਸਟੋਰੀ ਨੂੰ ਸੁਣ ਕੇ ਜਿਹੜਾ ਤੁਸੀਂ ਵੀ ਇਹੀ ਗੱਲਾਂ ਕਹਿਣੀਆਂ ਨੇ। ਪਰ ਕੁਝ ਲੋਕਾਂ ਨੇ ਨੈਗੇਟਿਵ ਵੀ ਸੋਚਣਾ ਗਾ, ਪਰ ਪੋਜ਼ੀਟਿਵ ਸੋਚਣ ਵਾਲੇ ਲੋਕ ਵੀ ਬਹੁਤ ਜ਼ਿਆਦਾ ਨੇ। ਅੰਮ੍ਰਿਤਸਰ ਦੀ ਘਟਨਾ, ਇੱਕ ਲੇਡੀਜ਼ ਆ, ਉਹਦੇ ਘਰ ਵਾਲੇ ਦੀ ਜਿਹੜੀ ਕਹਾਣੀ ਆਪਾਂ ਦੱਸਦੇ ਹਾਂ ਕਿ ਉਹ ਲੇਡੀਜ਼ ਦੇ ਨਾਲ ਕੀ ਹੋਇਆ। ਪਹਿਲਾਂ ਤੁਹਾਨੂੰ ਮੈਂ ਉਹਦੀ ਵੀਡੀਓ ਸੁਣਾ ਦੇਵਾਂ ਥੋੜ੍ਹੀ ਜਿਹੀ, ਫਿਰ ਤੁਹਾਨੂੰ ਸਾਰੀ ਡਿਟੇਲ ਦੇ ਵਿੱਚ ਦੱਸਾਂਗਾ ਕਿ ਉਸ ਔਰਤ ਦੇ ਨਾਲ ਉਹਦਾ ਸਹੁਰਾ ਕੀ ਕਰਦਾ ਸੀ। ਦੇਖੋ, ਇੱਥੋਂ ਤੱਕ ਬੰਦੇ ਗਰਕ ਚੁੱਕੇ ਆ। ਸਹੁਰਾ ਬੇਸ਼ੱਕ ਅੱਜ ਪੁਲਿਸ ਨੇ ਫੜਿਆ ਹੋਇਆਗਾ, ਨਾ ਉਹਦੀ ਸੱਸ ਫੜੀ ਆ, ਨਾ ਉਹਦਾ ਘਰ ਵਾਲਾ ਫੜਿਆਗਾ, ਨਾ ਉਹਦਾ ਦਿਓਰ ਫੜਿਆਗਾ ਜਿਹੜਾ ਉਹਨੂੰ ਮਾਰਨਾ ਚਾਹੁੰਦਾ ਸੀ। ਇਹ ਕੀ ਆ ਪੂਰਾ ਮਾਮਲਾ, ਪਹਿਲਾਂ ਤੁਹਾਨੂੰ ਵੀਡੀਓ ਸੁਣਾ ਦਈਏ, ਫਿਰ ਅੱਗੇ ਡਿਟੇਲ ਦੇ ਵਿੱਚ ਮੈਂ ਦੱਸੂਗਾ। ਕੱਲੀ ਕੱਲੀ ਗੱਲ ਆ ਜਿਹੜੀ ਉਹ ਸੁਣਨ ਵਾਲੀ ਆ। ਵੀਡੀਓ ਨੂੰ ਜ਼ਰੂ- ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਜਿਹੜੀਆਂ ਇਹੋ ਜਿਹੀਆਂ ਕਹਾਣੀਆਂ ਨੇ ਗਰੀਬ ਲੋਕਾਂ ਦੀਆਂ ਦਬ ਕੇ ਰਹਿ ਜਾਂਦੀਆਂ ਨੇ, ਤੇ ਇਸ ਕਰਕੇ ਜਿਹੜਾ ਇਸ ਔਰਤ ਨੂੰ ਇਸ ਇਨਸਾਫ ਮਿਲਣਾ ਜ਼ਰੂਰੀ ਆ, ਕਿਉਂਕਿ ਇਹਨਾਂ ਨੇ ਜਿਹੜਾ ਲਗਾਤਾਰ ਕਈ ਥਾਣਿਆਂ ਦੇ ਗੇੜੇ ਕੱਢੇ ਆ, ਆਖਰ ਇੱਕ ਥਾਣੇ ਨੇ ਸੁਣਵਾਈ ਹੋਈ ਆ ਤੇ ਇਹਦੇ ਸਹੁਰੇ ਤੇ ਪਰਚਾ ਦਰਜ ਹੋਇਆਗਾ। ਉਹ ਕਿਹੜਾ ਪਰਚਾ ਦਰਜ ਹੋਇਆਗਾ? ਤਿੰਨ ਸੌ ਛਿਹੱਤਰ ਦਾ, ਬਲਾਤਕਾਰ ਦਾ, ਰੇਪ ਦਾ ਪਰਚਾ ਦਰਜ ਹੋਇਆ। ਪਹਿਲਾਂ ਤੁਹਾਨੂੰ ਮੈਂ ਇਹਦੀ ਵੀਡੀਓ ਸੁਣਾਦਾ ਔਰਤ ਦੀ ਕਿ ਕੀ ਅਸਲ ਵਾਕਾ ਕੀ ਆ।
ਉਹ ਦੂਰ ਸੀ ਨਾ, ਕਿਸੇ ਆਸ ਪੜੋਸ ਨੂੰ ਵੀ ਦੱਸਦੇ। ਇਹ ਨਹੀਂ ਹੁੰਦਾ ਕਿ ਘਰ ਦੀ ਗੱਲ ਘਰ ਵਿੱਚ ਰਹਿ, ਹਸਬੰਡ ਵੀ ਠੀਕ ਆ ਤੇ ਸਹੁਰਾ ਵੀ ਠੀਕ ਹੈ।
ਮੈਮ ਕੋਈ ਨਹੀਂ ਸੀ ਸਾਥ ਦਿੰਦਾ ਮੈਮ, ਕੋਈ ਸਾਥ ਨਹੀਂ ਦਿੰਦਾ ਸੀਗਾ। ਹੁਣ ਵੀ ਮੈਮ ਐਫ ਆਈ ਆਰ ਦਰਜ ਕਰਵਾਈ ਹੈ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਹਸਬੈਂਡ ਉੱਤੇ ਵੀ ਕਾਰਵਾਈ ਕਰਵਾ ਰਹੀ ਹਾਂ, ਪਰ ਕੋਈ ਕਾਰਵਾਈ ਨਹੀਂ ਹੋ ਰਹੀ। ਸਰ ਉਹ ਕਹਿੰਦੇ ਕਿ ਤੁਸੀਂ ਉਹਨਾਂ ਮੇਰੀ ਗੱਲ ਮਤਲਬ ਕਿ ਮੈਂ ਤੁਸੀਂ ਵੇਖਣ ਨੂੰ ਤੁਸੀਂ ਮੈਂ ਲੱਗਦੀ ਕਿ ਮੈਂ ਹੈਲਥੀ ਹਾਂ ਸਰੀਰ ਦੀ, ਮਤਲਬ ਕਿ ਚੱਪਲਾਂ ਮਾਰ ਦਿੰਦੀ ਰਹੀ ਮੇਰੇ ਸਿਰ 'ਚ। ਜੀ ਸਰ, ਉਹਨੇ ਇੱਥੋਂ ਤੱਕ ਕਹਿ ਤਾ ਸੀ ਪਰਦਾ ਅੱਗੇ ਕਰ ਲਿਆ ਕਰੋ ਏਦਾਂ। ਫਿਰ ਸਰ ਇੱਕ ਵਾਰ ਮੈਂ ਆਪਣੀ ਸੱਸ ਅੱਗੇ ਬੋਲੀ ਸੀ ਤੇ ਮੇਰੇ ਹਸਬੈਂਡ ਨੇ ਮੇਰੇ ਚਪੇੜਾਂ ਮਾਰ ਦਿੱਤੀਆਂ ਸੀਗੀਆਂ। ਸਰ ਮੈਂ ਕੇਸ ਦਿੱਤਾ ਹੋਇਆ, ਇਹਨਾਂ ਨੇ ਪੈਸੇ ਦੇ ਕੇ ਘਰ ਵਾਲੇ ਨੂੰ ਤੇ ਸੱਸ ਨੂੰ ਇਨਵੋਲਵ ਕਰ ਵਿੱਚੋਂ ਕੱਢ ਦਿੱਤਾ ਆ। ਸਰ ਕੋਈ ਨਹੀਂ ਸਾਥ ਦਿੰਦਾ ਇੱਥੋਂ ਸਾਡਾ ਹਰ ਦਰਸ਼ਨਾ ਰਾਣੀ।
ਮੈਂ ਹੁਣ ਇਸ ਚੀਜ਼ ਤੋਂ ਪਰਦਾ ਸਾਰੇ ਚੁੱਕ ਕੇ ਤੁਹਾਨੂੰ ਦੱਸਣੀ ਵੀ ਗੱਲ ਹੋਈ ਕੀ ਸੀ ਨਾ। ਜਿੰਨੀ ਪਬਲਿਕ ਹੁਣ ਵੀ ਹੁਣ ਦਿਲ ਫੜ ਕੇ ਬਹਿ ਜਾਣ ਕਿ ਮੇਰੇ ਨਾਲ ਗਿਆਰਾਂ ਸਾਲ ਤੋਂ ਕੀ ਹੋਇਆ। ਤੇ ਮੇਰੀ ਸਿਸਟਰ, ਮੇਰੇ ਬ੍ਰਦਰ ਸੌਰੀ, ਉਹ ਬੀਏ ਐਮਏ ਪੜ੍ਹੇ ਹੋਏ ਨੇ। ਮੇਰੀ ਮਦਰ ਮਰ ਗਈ ਸੀ, ਮੇਰੇ ਪਾਪਾ ਨੇ ਮੈਨੂੰ ਪਾਲਿਆ, ਮੈਂ ਪੜ੍ਹੀ ਲਿਖੀ ਨਹੀਂ, ਸਿਰਫ ਮੇਰੀ ਲੈਂਗੁਏਜ ਹੀ ਸਰ ਕਿ ਜਿਹੜੀ ਇਦਾਂ ਮਤਲਬ ਕਿ ਪੜ੍ਹਿਆ ਲਿਖਿਆ ਨੂੰ ਗੱਲ ਕਰਦੀ। ਸਰ ਗਿਆਰਾਂ ਸਾਲ ਮੇਰੀ ਮੈਰਿਜ ਨੂੰ ਇਹ ਛੇੜਖਾਨੀਆਂ ਕਰਦਾ ਸੀਗਾ, ਠੀਕ ਹੈ। ਸੱਤਾਂ ਸਾਲਾਂ ਬਾਅਦ ਉਹਨੇ ਰੇਪ ਕਰਨਾ ਸ਼ੁਰੂ ਕੀਤਾ। ਮੈਂ ਬਹੁਤ ਵਾਰ ਕੰਟੈਕਟ ਕੀਤਾ ਪੁਲਿਸ ਵਾਲਿਆਂ ਨੂੰ ਵੀ, ਬਹੁਤ ਜਗ੍ਹਾ ਮੈਂ ਹੱਥ ਪੈਰ ਵੀ ਮਾਰੇ ਸਰ, ਪਰ ਮੇਰੀ ਕਿਸੇ ਨੇ ਕੁਝ ਨਹੀਂ ਸੁਣੀ। ਮੇਰੇ ਘਰ ਦੇ ਤੱਕ ਨਹੀਂ ਸੀ ਮੇਰੀ ਸੁਣਦੇ, ਕਹਿੰਦੇ ਸੀ ਕਿ ਤੂੰ ਝੂਠ, ਜਿੱਦਾਂ ਹੁਣ ਸਰ ਹੁਣੀ ਕਹਿ ਰਹੇ ਨੇ, ਇਹ ਵੀ ਕਹਿ ਰਹੇ ਕਿ ਤੇਰੀ ਗਲਤੀ ਹਰਪ੍ਰੀਤ, ਤੈਨੂੰ ਬੋਲਣਾ ਚਾਹੀਦਾ ਸੀ। ਕੋਈ ਨਹੀਂ ਸੀ ਮੰਨਦਾ। ਹਾਂ, ਜਦੋਂ ਮੈਂ ਵੀਡੀਓ ਬਣਾਈ ਹੈ ਸੱਤਾਂ ਸਾਲਾਂ ਬਾਅਦ ਹੁਣ, ਕਿਉਂਕਿ ਮੇਰੀ ਬੇਟੀ ਨਾਲ ਇੱਕ ਚੀਜ਼ ਕਰਨ ਦੀ ਕੋਸ਼ਿਸ਼ ਕੀਤੀ, ਫੇਰ ਇਹਨਾਂ ਨੇ ਇੱਦਾਂ ਕੀਤਾ ਸਰ, ਮੈਨੂੰ ਮਾਰ ਕੁੱਟ ਕੁਟਾਈ ਬਹੁਤ ਜ਼ਿਆਦਾ ਇਹਨਾਂ ਨੇ, ਮਤਲਬ ਦੰਦਾਂ ਨਾਲ ਸਰ ਇਹਨਾਂ ਮੇਰੇ ਦੰਦ ਲੱਗੇ ਹੋਏ ਮਗਰ ਸਰੀਰ ਦੇ। ਕੋਈ ਲੇਡੀਜ਼ ਹੋਏ ਤਾਂ ਮੈਂ ਦਿਖਾਵਾਂ, ਮਗਰ ਮੇਰੇ ਦੰਦੀਆਂ ਦੇ ਚੱਕੀਆਂ ਨੇ ਸਰ, ਮੈਨੂੰ ਖਾ ਜਾਂਦਾ ਰਿਹਾ ਇਹ ਬੰਦਾ।
ਆ ਤੁਸੀਂ ਪੂਰੀ ਕਹਾਣੀ ਸੁਣ ਲਈ ਆ। ਇੱਕ ਔਰਤ ਦੀ ਜਿਹੜੀ ਆਡੀਓ ਜਿਹੜੀ ਉਹ ਵਾਇਰਲ ਹੋ ਰਹੀ ਆ, ਅੰਮ੍ਰਿਤਸਰ ਤੋਂ ਦੱਸੀ ਜਾ ਰਹੀ ਹੈ। ਇਹ ਦਰਸ਼ਨਾ ਦੇਵੀ ਜਿਹੜੀ ਇਹਦੀ ਸੱਸ ਆ ਤੇ ਸਹੁਰਾ ਇਸ ਵੇਲੇ ਜਿਹੜਾ ਜੇਲ੍ਹ ਦੇ ਵਿੱਚ ਬੰਦ ਆ ਤੇ ਘਰ ਵਾਲਾ ਫਰਾਰ ਆ। ਸੱਤ ਸਾਲ ਤੋਂ ਜਿਹੜਾ ਇਹਦਾ ਸਹੁਰਾ ਸੀ ਇਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਸੀ ਤੇ ਜ਼ਬਰ ਜਨਾਹ ਕਰਦਾ ਸੀ ਧੱਕੇ ਦੇ ਨਾਲ। ਇੱਕ ਬਾਰਾਂ ਸਾਲਾਂ ਦੀ ਲੜਕੀ ਹੈ, ਕਹਿੰਦੀ ਕਿ ਮੈਨੂੰ ਸਹੁਰਾ ਜਿਹੜਾ ਬੰਨ੍ਹ ਦਿੰਦਾ ਸੀ ਕਿ ਕਦੇ ਬਾਹਰ ਨਾ ਭੱਜ ਜਾਵੇ, ਤੇ ਜਦੋਂ ਵੀਡੀਓ ਬਣਾਈ ਤਾਂ ਫਿਰ ਉਹ ਸਹੁਰਾ ਡਰਿਆ ਤੇ ਜਿਹੜੀ ਸਾਰੀ ਵੀਡੀਓ ਫਿਰ ਜਿਹੜਾ ਪ੍ਰਸ਼ਾਸਨ ਨੂੰ ਵਿਖਾਈ ਤੇ ਪਰਚਾ ਦਰਜ ਕੀਤਾ ਤੇ ਜਿਹੜਾ ਸਹੁਰਾ ਗਾ ਉਹ ਇਸ ਵੇਲੇ ਜੇਲ੍ਹ ਦੇ ਵਿੱਚ ਆ। ਤੁਸੀਂ ਇਹ ਸਮਾਜ ਦੇਖ ਲਓ ਹੁਣ, ਜਿਹੜੇ ਕਹਿੰਦੇ ਆ ਕਿ ਲੱਚਰਤਾ ਫੈਲਾਈ ਸੀ, ਫੇਰ ਕੀ ਹੋ ਗਿਆ, ਉਸ ਲੜਕੀ ਨੂੰ ਜਿਹੜਾ ਕਿ ਸਮਝਾ ਦਿੰਦੇ। ਹੁਣ ਤੁਸੀਂ ਇਹ ਦੇਖੋ ਕਿ ਇੱਥੇ ਤਾਂ ਆਪ ਹੀ ਉੱਤੇ ਪਿਆ ਗਾ, ਕਿਹਨੂੰ ਕਿਹਨੂੰ ਤੁਸੀਂ ਸਮਝਾਓਗੇ, ਕਿਹਨੂੰ ਕਿਹਨੂੰ ਤੁਸੀਂ, ਜਦੋਂ ਸਰਕਾਰਾਂ, ਜਦੋਂ ਪ੍ਰਸ਼ਾਸਨ ਇਸ ਲੜਕੀ ਦੀ ਗੱਲਬਾਤ ਨਹੀਂ ਸੁਣ ਰਿਹਾ। ਸੱਤ ਸਾਲਾਂ ਤੋਂ ਵਿਲਕਦੀ ਆ, ਸੱਤ ਸਾਲਾਂ ਤੋਂ ਜਿਹੜਾ ਇਹਦਾ ਸਹੁਰਾ ਗਾ ਉਹ ਰੇਪ ਕਰਦਾ ਆ ਰਿਹਾ। ਤੇ ਪਰ ਜਿਹੜੀ ਇਹ ਕਹਾਣੀ ਆ ਜਿਹੜੀ ਅੰਮ੍ਰਿਤਸਰ ਦੀ ਆ, ਪਰ ਹਜੇ ਤੱਕ ਕਿਸੇ ਵੀ ਮੀਡੀਏ ਵੱਲੋਂ ਇਹ ਜੁਰਤ ਨਹੀਂ ਕੀਤੀ ਗਈ ਕਿ ਇਸ ਔਰਤ ਦੀ, ਜਿਹੜੀ ਗਰੀਬ ਔਰਤ ਆ, ਉਹਦੀ ਕਹਾਣੀ ਆ ਜਿਹੜੀ, ਉਹਦੇ ਦਰਦ ਭਰਾ ਭਰਿਆ ਜਿਹੜਾ ਉਹ ਕਿੱਸਾ ਲੋਕਾਂ ਦੇ ਸਾਹਮਣੇ ਰੱਖ ਸਕੇ। ਔਰਤ ਹੁਣ ਇਹ ਬਾਹਰ ਆਈ ਆ, ਉਹਦੇ ਚੁੰਗਲ ਚੋਂ ਸੁੱਟੀ ਆ ਜਦੋਂ ਉਹਦਾ ਸਹੁਰੇ ਨੂੰ ਗ੍ਰਿਫਤਾਰ ਕੀਤਾ ਗਿਆ। ਤੁਸੀਂ ਵੇਖੋ, ਇੱਕ ਲੜਕੀ ਨੂੰ ਸੱਤ ਸਾਲ ਤੱਕ ਬੰਦੀ ਬਣਾ ਕੇ ਰੱਖਿਆ ਤੇ ਉਹਦੇ ਨਾਲ ਜ਼ਬਰ ਜਨਾਹ ਕਰਦਾ ਰਿਹਾ। ਤੇ ਇਹਨੇ ਦੱਸਿਆ ਕਿ ਇੱਕ ਵਾਰੀ ਜਿਹੜਾ ਇਹਦੇ ਦਿਓਰ ਨੇ ਤੇ ਇਹਦੇ ਜਿਹੜਾ ਸਹੁਰੇ ਨੇ ਬਾਥਰੂਮ ਦੇ ਵਿੱਚ ਬੰਦ ਕਰ ਦਿੱਤਾ ਉਹਨੂੰ, ਕਿ ਉਹਨੂੰ ਮਾਰਨ ਦੀ ਪਲੇਨ ਪਲੇਨ ਸੀ ਤੇ ਐਨੇ ਕੋਈ ਉੱਤੋਂ ਆ ਗਿਆ ਤੇ ਉਹ ਕਹਿੰਦੇ ਬਾਰ ਜਿਹੜਾ ਸੀ ਉਹ ਜਿਹੜਾ ਆਪਾਂ ਕਹਿ ਦਈਏ ਕਿ ਆਪਾਂ ਦੇਖਦੇ ਹਾਂ ਕਿ ਪੁਰਾਣੇ ਘਰਾਂ ਦੇ ਵਿੱਚ ਕਈ ਵਾਰੀ ਆਪਾਂ ਬਾਥਰੂਮਾਂ ਦੇ ਜਿਹੜੇ ਗੇਟ ਹੁੰਦੇ ਆ, ਉਹ ਫਾਈਬਰ ਦਾ ਸੀ, ਕਹਿੰਦੇ ਟੁੱਟਿਆ ਹੋਇਆ ਸੀ ਤੇ ਉਹ ਜਿਹੜਾ ਤੋੜ ਕੇ ਉਹ ਬਾਹਰ ਨਿਕਲ ਗਈ ਤੇ ਫਿਰ ਇਹਨੇ ਰੌਲਾ ਪਾਇਆ ਤੇ ਆਂਢ ਗੁਆਂਢ ਨੇ ਛੁਡਾਇਆ। ਜਾਣੀ ਕਿ ਗਿਆਰਾਂ ਸਾਲਾਂ ਤੋਂ ਇਹ ਵਿਆਹੀ ਹੋਈ ਆ, ਗਿਆਰਾਂ ਸਾਲਾਂ ਤੋਂ ਜਿਹੜੀ ਇਹ ਜ਼ਿੰਦਗੀ ਆਪਣੀ ਬਤੀਤ ਕਰ ਰਹੀ ਆ। ਇਹੋ ਜਿਹੀਆਂ ਕਹਾਣੀਆਂ ਬੜੀਆਂ ਨੇ, ਬੜੇ ਰੋਂਗਟੇ ਖੜੇ ਕਰਨ ਵਾਲੀਆਂ ਕਹਾਣੀਆਂ ਨੇ। ਦੇਖੋ, ਇੱਕ ਸਹੁਰਾ ਜਿਹੜਾ ਕਿ ਜਦੋਂ ਵਿਆਹੀ ਜਾਵੇ ਉਹਨੂੰ ਆਪਣੀ ਧੀ ਸਮਝਦਾ, ਜਦੋਂ ਨੂੰਹ ਘਰੇ ਆ ਜਾਵੇ ਸੱਸ ਸਹੁਰਾ ਉਹਨੂੰ ਆਪਣੀ ਧੀ ਸਮਝਦੇ ਆ ਤੇ ਰੱਖਦੇ ਆ। ਚਲੋ ਆਪਾਂ ਇਹ ਨਹੀਂ ਕਹਿੰਦੇ ਕਿ ਉਹਦੇ ਵਿੱਚ ਗਲਤੀ ਹੋਊਗੀ, ਮੰਨ ਲੈਂਦੇ ਆਪਾਂ ਗਲਤੀ ਹੋਊ, ਪਰ ਜਿਹੜਾ ਰੇਪ ਕਰਨਾ ਇਹ ਸਰਾਸਰ ਧੱਕਾ ਤੇ ਨਜਾਇਜ਼, ਸਭ ਤੋਂ ਵੱਡੀ ਸ਼ਰਮਨਾਕ ਘਟੀਆ ਕਰਤੂਤ ਹੈ ਇਹ। ਜੇ ਗਲਤੀ ਆ ਔਰਤ ਨੂੰ ਫਿਰ ਕਿਉਂ ਬੰਨਿਆ? ਕਿ ਉਹ ਮੈਂਟਲ ਸੀ ਬੰਨਣ ਨੂੰ? ਤੇ ਫਿਰ ਉਹਦੇ ਨਾਲ ਜਿਹੜਾ ਕਿ ਕਿੰਨੇ ਵਾਰੀ ਉਹਦੇ ਨਾਲ ਰੇਪ ਕੀਤਾ ਗਿਆ ਸਹੁਰੇ ਵੱਲੋਂ। ਤੇ ਸਭ ਤੋਂ ਵੱਡਾ ਜਿਹੜਾ ਗਾ ਉਹਦੇ ਘਰ ਵਾਲਾ ਗਾ, ਉਹਦੇ ਕਿਸੇ ਹੋਰ ਜਨਾਨੀਆਂ ਦੇ ਨਾਲ ਸੰਬੰਧ ਦੱਸੇ ਜਾ ਰਹੇ ਸੀ, ਉਹ ਬਾਹਰ ਰਹਿ ਰਿਹਾ ਸੀ। ਆਪਣੀ ਬਾਰਾਂ ਸਾਲਾਂ ਦੀ ਲੜਕੀ ਤੇ ਇੱਕ ਘਰ ਵਾਲੀ ਨੂੰ ਆਪਣੇ ਜਿਹੜਾ ਘਰੇ ਛੱਡ ਗਿਆ ਸੀ, ਆਪ ਫਰਾਰ ਹੋ ਗਿਆ ਸੀ। ਬਾਅਦ ਦੇ ਵਿੱਚ ਸਹੁਰੇ ਨੇ ਜਿਹੜੀ ਕਿ ਮਾੜੀ ਨੀਅਤ ਰੱਖ ਲਈ ਆ ਤੇ ਫਿਰ ਉਹਨੂੰ ਲਗਾਤਾਰ ਸੱਤ ਸਾਲ ਜਿਹੜਾ ਬੰਦੀ ਬਣਾ ਕੇ ਰੱਖਿਆ ਘਰ ਦੇ ਵਿੱਚ ਤੇ ਉਹਦੇ ਨਾਲ ਜ਼ਬਰ ਜਨਾਹ ਕਰਦਾ ਰਿਹਾ। ਆਖਰ ਇੱਕ ਦਿਨ ਕਹਿੰਦੇ ਇਹੋ ਜਿਹਾ ਆਇਆ ਤੇ ਉਸ ਔਰਤ ਜਦੋਂ ਘਰ ਦੇ ਵਿੱਚੋਂ ਭੱਜੀ ਭੱਜੀ ਤਾਂ ਇਸ ਤਰ੍ਹਾਂ ਸੀ, ਕਹਿੰਦੇ ਬਿਆਸ ਦਰਿਆ ਤੇ ਗਈ ਕਿ ਮੈਂ ਉੱਥੇ ਆਪਣੀ ਜ਼ਿੰਦਗੀ ਖਤਮ ਕਰ ਲਾਂ। ਇਸ ਔਰਤ ਮੁਤਾਬਕ ਉਹਨੇ ਦੱਸਿਆ ਕਿ ਬਿਆਸ ਦਰਿਆ ਦੇ ਜਦੋਂ ਜੋ ਵੀ ਕਰਨ ਲੱਗੀ ਸੀ ਉੱਥੇ ਆਪਣਾ ਸੁਸਾਈਡ ਆ, ਤੇ ਉੱਥੇ ਇੱਕ ਨੌਜਵਾਨ ਕਾਫੀ ਇਕੱਠੇ ਸੀ, ਪਹਿਲਾਂ ਤੋਂ ਖੜੇ ਸੀ, ਉਹਨਾਂ ਨੇ ਬਚਾ ਲਿਆ। ਫਿਰ ਇਹਨੂੰ ਇੱਕ ਕੋਈ ਟਰੱਕ ਵਾਲਾ ਮਿਲਦਾ, ਉਹਨੂੰ ਹੱਥ ਦੇ ਕੇ ਮੁੰਡੇ ਚੜਾ ਦਿੰਦੇ ਕਿ ਇਹਨੂੰ ਪੰਜਾਬ ਜਿਹੜਾ ਕੋਈ ਥਾਣਾ ਲੱਗਦਾ ਉਹਦੇ ਵਿੱਚ ਛੱਡ ਦਵੀਂ। ਤੇ ਜਿਹੜਾ ਟਰੱਕ ਵਾਲਾ ਸੀ ਉਹ ਘਬਰਾ ਗਿਆ ਤੇ ਇਹਨੂੰ ਜਾ ਕੇ ਜੀਂਦ ਦੇ ਥਾਣੇ ਦੇ ਵਿੱਚ ਛੱਡ ਦਿੱਤਾ ਕਿ ਉਹ ਜੀਂਦ ਦੇ ਥਾਣੇ ਵਾਲੇ ਕਹਿੰਦੇ ਇਹ ਪੰਜਾਬ ਦਾ ਜਿਹੜਾ ਮਸਲਾ, ਤੁਸੀਂ ਪੰਜਾਬ ਦੇ ਵਿੱਚ ਜਾਓ। ਫਿਰ ਵਕੀਲ ਵੀ ਕੀਤੇ, ਬੜਾ ਕੁਝ ਕੀਤਾ ਤੇ ਫਿਰ ਜਾ ਕੇ ਵਕੀਲ ਕੀਤੇ ਜਦੋਂ ਪੰਜਾਬ ਆਈ ਤੇ ਫਿਰ ਜਾ ਕੇ ਸਹੁਰੇ ਨੂੰ ਜਿਹੜੀ ਸਜ਼ਾ ਹੋਈ, ਜਿਹੜਾ ਇਹਨੇ ਨਾਂ ਲਿਖਿਆ ਸੀ ਆਪਣੇ ਪਤੀ ਦਾ ਤੇ ਜਿਹੜੀ ਦਰਸ਼ਨਾ ਕੌਰ ਆ ਜਿਹੜੀ ਇਹਦੀ ਸੱਸ ਆ, ਤੇ ਅਸੀਂ ਤਾਂ ਪਤੀ ਦਾ ਤੇ ਇਹਦੇ ਸਹੁਰੇ ਦਾ ਨਾਮ ਇਸ ਕਰਕੇ ਨਹੀਂ ਦੱਸ ਰਹੇ ਕਿਉਂਕਿ ਕੁਝ ਮਜਬੂਰੀਆਂ ਹੁੰਦੀਆਂ ਨੇ। ਤੇ ਜਿਹੜੀ ਇਹਦੀ ਸੱਸ ਤੇ ਜਿਹੜਾ ਇਹਦਾ ਦਿਓਰ ਆ ਤੇ ਇਹਦਾ ਜਿਹੜਾ ਪਤੀ ਆ, ਉਹ ਜਿਹੜਾ ਸਾਰੇ ਉਹਨਾਂ ਨੇ ਜਿਹੜਾ ਕਿ ਉਹਦੇ ਵਿੱਚੋਂ ਐਫ ਆਈ ਆਰ ਵਿੱਚੋਂ ਜਿਹੜਾ ਉਹਦਾ ਦਰਜ ਸੀ ਨਾਮ, ਉਹ ਕੱਢ ਦਿੱਤਾ, ਕਿਉਂਕਿ ਇਕੱਲੇ ਸਹੁਰੇ ਉੱਤੇ ਕੇਸ ਪਾ ਦਿੱਤਾ। ਤੇ ਹੁਣ ਇਹ ਵਿਚਾਰੀ ਦਰ ਦਰ ਭਟਕਦੀ ਫਿਰਦੀ ਹੈ, ਕਦੇ ਕਿਸੇ ਨੂੰ ਫੋਨ ਲਾਉਂਦੀ ਹੈ, ਕਦੇ ਕਿੱਥੇ ਜਾਂਦੀ ਹੈ, ਕਦੇ ਕਿੱਥੇ ਜਾਂਦੀ ਆ। ਤੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਜੇਕਰ ਅਜਿਹਾ ਕੁਝ ਹੋ ਰਿਹਾ, ਇਹੋ ਜਿਹੇ ਸ਼ੈਤਾਨ ਲੋਕ ਆ, ਜਾਣੀ ਕਿ ਜਿਹੜੇ ਜੰਗਲੀ ਜਾਨਵਰਾਂ ਤੋਂ ਵੀ ਭੈੜੇ ਨੇ, ਤੇ ਉਹਨਾਂ ਲੋਕਾਂ ਦਾ ਤੁਸੀਂ ਕੀ ਕਰੋਗੇ? ਇਹ ਸਾਡੀਆਂ ਧੀਆਂ ਭੈਣਾਂ ਨਾਲ ਕੁਝ ਅਜਿਹਾ ਧੱਕਾ ਹੋ ਰਿਹਾ। ਹੁਣ ਦੱਸੋ ਕਿ ਸਰਕਾਰਾਂ ਇਹਦੇ ਉੱਤੇ ਕੀ ਕੰਮ ਕਰਦੀਆਂ, ਪ੍ਰਸ਼ਾਸਨ ਨੇ ਕੀ ਕਾਰਵਾਈ ਕੀਤੀ ਆ? ਜੇ ਕੋਈ ਸਿੱਖ ਸਿੰਘ ਕਾਰਵਾਈ ਕਰਦਾਗਾ ਤੇ ਫਿਰ ਉਹਨੂੰ ਸਾਰਾ ਮੀਡੀਆ, ਸਾਰੇ ਲੋਕ ਉਹਨੂੰ ਭੰਨਣ ਤੇ ਹੋ ਜਾਂਦੇ ਆ। ਅਸੀਂ ਕਿਸੇ ਦੇ ਮਾਰਨ ਦੇ ਹੱਕ ਵਿੱਚ ਨਹੀਂ ਕਿ ਕਿਸੇ ਨੂੰ ਮਾਰਿਆ ਜਾਵੇ। ਮ- ਪਾਪ ਕਰਨਾ, ਮਾਰਨਾ ਬਹੁਤ ਵੱਡਾ ਪਾਪ ਆ, ਪਰ ਜੇ ਉਸ ਪਾਪ ਨੂੰ ਦੇਖ ਕੇ ਅੱਖਾਂ ਸਾਹਮਣੇ ਸਹੀ ਜਾਣਾ, ਉਹ ਉਹ ਤੋਂ ਵੀ ਵੱਡਾ ਪਾਪ ਆ। ਗੁਰਬਾਣੀ ਕਹਿੰਦੀ ਆ, ਜੇ ਪਾਪ ਕਰਨਾ, ਮਰ- ਮਾਰਨਾ ਪਾਪ ਆ, ਪਾਪ ਕਰਨਾ ਜੇ ਪਾਪ ਆ, ਤੇ ਉਹਨੂੰ ਦੇਖਣਾ ਤੇ ਉਹਨੂੰ ਸਹਿਣ ਵਾਲਾ ਉਹ ਤੋਂ ਵੀ ਵੱਡਾ ਪਾਪੀ ਆ। ਪਰ ਕਈ ਲੋਕ ਆਪਣੀਆਂ ਅੱਖਾਂ ਦੇ ਨਾਲ ਦੇਖ ਵੀ ਰਹੇ ਆ, ਸਹਿ ਵੀ ਰਹੇ ਆ। ਇਹ ਸਾਰਾ ਕੁਛ ਜੋ ਕੁਛ ਜਿਹੜਾ ਇਹ ਲੜਕੀ ਦੇ ਨਾਲ ਹੁੰਦਾਗਾ ਸੱਤ ਸਾਲਾਂ ਤੋਂ, ਪਰ ਅਜੇ ਤੱਕ ਕੋਈ ਨਾ ਮੀਡੀਆ, ਨਾ ਕੋਈ ਇੱਕ ਪੁਲਿਸ ਨੇ ਇੱਕ ਸਹੁਰੇ ਉੱਤੇ ਕਾਰਵਾਈ ਕੀਤੀ ਆ, ਬਾਕੀਆਂ ਨੂੰ ਕਿਉਂ? ਇੱਥੇ ਕੋਈ ਸੇਫ ਨਹੀਂ, ਪੰਜਾਬ ਦੇ ਵਿੱਚ ਬੁਰਾ ਹਾਲ ਆ। ਬੇਸ਼ੱਕ ਅੱਜ ਆਮ ਆਦਮੀ ਪਾਰਟੀ ਇਹ ਦਗਮਗੇ ਜੇ ਮਾਰ ਰਹੀ ਆ ਕਿ ਅਸੀਂ ਪੰਜਾਬ ਦੇ ਵਿੱਚ ਸੁਧਾਰ ਕਰਤਾ ਜੀ, ਪੰਜਾਬ ਦੇ ਵਿੱਚ ਇੰਜ ਕਰਤਾ, ਫਲਾਨਾ ਕਰਤਾ, ਧਮਕਾ ਕਰ ਦਿੱਤਾ। ਤੁਸੀਂ ਇਹ ਦੇਖ ਲਓ ਕਿ ਸੱਤ ਸੱਤ ਸਾਲਾਂ ਤੋਂ ਜਿਹੜੀਆਂ ਲੜਕੀਆਂ ਨੂੰ ਬੰਨ੍ਹ ਕੇ ਰੱਖਿਆ ਜਾਂਦਾ, ਜਿਹਨੂੰ ਕਿਡਨੈਪ ਕਰਕੇ ਰੱਖਿਆ ਜਾਂਦਾ, ਸਿਰਫ ਉਹਦੀ ਸਜ਼ਾ ਜਦੋਂ ਪਰਿਵਾਰ ਸਾਰਾ ਕੋਲੇ ਆ, ਤੇ ਫਿਰ ਉਸ ਸਾਰੇ ਪਰਿਵਾਰ ਨੂੰ ਕਿਉਂ ਨਹੀਂ ਜਿਹੜੀ ਇਹ ਜਿਹੜੀ ਉਹਨਾਂ ਉੱਤੇ ਜਿਹੜੀ ਐਫ ਆਈ ਆਰ ਜਿਹੜੀ ਦਰਜ ਕਰਨੀ ਚਾਹੀਦੀ ਸੀ, ਉਹ ਤੇ ਕਿਉਂ ਨਹੀਂ ਦਰਜ ਹੋਈ ਤੇ ਇਕੱਲੇ ਸਹੁਰੇ ਤੇ ਕਿਉਂ ਹੋਈ? ਕਿਉਂਕਿ ਜਦੋਂ ਦੂਜਾ ਪਰਿਵਾਰ ਅੱਖਾਂ ਦੇ ਨਾਲ ਦੇਖ ਰਿਹਾ ਸੀ, ਸਭ ਕੁਝ ਵੇਖ ਰਿਹਾ ਸੀ, ਤੇ ਸੱਸ ਵੀ ਜਿਹੜੀ ਉਸ ਨੂੰ ਕੁੱਟਦੀ ਮਾਰਦੀ ਸੀ। ਪਰ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਕਰਨ ਵਾਲਾ ਜਿਹੜਾ ਪਾਪ ਕਰਦਾ, ਉਹ ਵੀ ਓਨੇ ਗੁਨਾਹ ਦਾ ਗੁਨਾਹਗਾਰ ਹੁੰਦਾ, ਜਿਹੜਾ ਪਾਪ ਨੂੰ ਕਰਦੇ ਨੂੰ ਵੇਖੀ ਜਾਂਦਾ, ਉਹ ਵੀ ਓਨੇ ਗੁਨਾਹਗਾਰ ਹੁੰਦਾਗਾ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜਾ ਅੰਮ੍ਰਿਤਸਰ ਦਾ ਪ੍ਰਸ਼ਾ- ਪ੍ਰਸ਼ਾਸਨ ਆ, ਮੈਂ ਉਦਾਹਰਨ ਦੇ ਦਿੱਤੀ ਆ ਦਰਸ਼ਨਾ ਦੇਵੀ ਦੀ, ਤੇ ਇਸ ਲੜਕੀ ਦੀ ਵੀਡੀਓ ਵੀ ਭੇਜ ਦੂੰਗਾ ਜੇ ਕਿਸੇ ਨੂੰ ਚਾਹੀਦੀ ਹੋਈ ਤਾਂ। ਜਿਹੜਾ ਇਹ ਇਨਸਾਫ ਆ ਜਿਹੜਾ ਇਸ ਇਹੋ ਜਿਹੀਆਂ ਲੜਕੀਆਂ ਨੂੰ ਜਿਹੜਾ ਜ਼ਰੂਰ ਮਿਲਣਾ ਚਾਹੀਦਾ ਹੈਗਾ। ਵੀਡੀਓ ਨੂੰ ਜਿਹੜੇ ਨਵੇਂ ਸਾਡੇ ਸਰੋਤੇ ਜੁੜਦੇ ਆ ਨਾਲ, ਉਹਨਾਂ ਨੂੰ ਮੈਂ ਬੇਨਤੀ ਜ਼ਰੂਰ ਕਰਦਾ ਹੁੰਦਾ ਕਿ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਨਾਲ ਹੀ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਜਿਹੜਾ ਜ਼ਰੂਰ ਕਰ ਲਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।